ਨੇ ਇੰਟਰਸੈਪਟ ਕੀਤੀ ਸੀਗੀ। ਉਹਦੇ ਵਿੱਚੋਂ 6 ਮਹੀਨੇ ਪਹਿਲਾਂ ਰਾਮਬਨ ਪੁਲਿਸ, J&K police ਨੇ 30 ਕਿਲੋ ਹੈਰੋਇਨ ਫੜੀ ਗਈ ਸੀ, ਇਹਨਾਂ ਨੇ ਇੰਟਰਸੈਪਟ ਕੀਤੀ ਸੀਗੀ। ਉਹਦੇ ਵਿੱਚੋਂ 6 ਮਹੀਨੇ ਪਹਿਲਾਂ ਰਾਮਬਨ ਪੁਲਿਸ, J&K police ਨੇ 30 ਕਿਲੋ ਹੈਰੋਇਨ ਫੜੀ ਗਈ ਸੀ, ਇਹਨਾਂ ਨੇ ਇੰਟਰਸੈਪਟ ਕੀਤੀ ਸੀਗੀ। ਉਹਦੇ ਵਿੱਚੋਂ ਇੱਕ ਵਿਅਕਤੀ, ਮਨਪ੍ਰੀਤ ਨਾਂ ਦਾ ਵਿਅਕਤੀ ਗ੍ਰਿਫਤਾਰ ਹੋਇਆ ਸੀਗਾ, ਫਗਵਾੜੇ ਦਾ ਰਹਿਣ ਵਾਲਾ ਸੀਗਾ, ਓਰੀਜਨਲੀ ਬੰਗੇ ਦਾ ਸੀਗਾ। ਉਸ ਤੋਂ ਡਰੱਗ ਮਨੀ 5 ਕਰੋੜ ਦੇ ਕਰੀਬ J&K police ਨੇ ਰਿਕਵਰ ਕੀਤਾ ਸੀਗਾ। ਇੱਕ ਤਾਂ ਉਹ ਕੜੀ ਹੈ, ਦੂਜੀ ਕੜੀ ਹੈ, ਅੱਜ ਤੋਂ 2 ਸਾਲ ਪਹਿਲਾਂ ਇੱਕ ਖੇਪ ਜਿਹੜੀ ਸੀਗੀ, ਸਪੈਸ਼ਲ ਸੈੱਲ ਦਿੱਲੀ ਨੇ 350 ਕਿਲੋ ਉਹ ਫੜੀ ਸੀਗੀ। ਤੇ ਬੈਕਗ੍ਰਾਉਂਡ ਇਹਦਾ ਇਹ ਹੈ, ਨਵਦੀਪ ਕਰਕੇ, ਨਵਪ੍ਰੀਤ ਕਰਕੇ ਇੱਕ ਮੁੰਡਾ ਹੈ ਜਿਹੜਾ ਟਰਕੀ 'ਚ ਬੈਠਾ ਹੈ, he is the mastermind. ਉਹਦੇ ਲਿੰਕਸ ਜਿਹੜੇ ਹੈ ਬਾਕੀ ਅਲੱਗ-ਅਲੱਗ ਕੰਟਰੀਜ਼ ਦੇ, ਦੇਸ਼ਾਂ ਦੇ ਜਿਹੜੇ ਡਰੱਗ ਸਮਗਲਰਸ ਹੈ, ਜਿਵੇਂ ਈਰਾਨ ਹੋ ਗਿਆ, ਟਰਕੀ ਖੁਦ ਹੋ ਗਿਆ, ਕੈਨੇਡਾ ਹੋ ਗਿਆ, ਪਾਕਿਸਤਾਨ ਐਂਡ ਅਫਗਾਨਿਸਤਾਨ, ਉਹਨਾਂ ਦੇ ਨਾਲ ਹੈ। ਤੇ ਇਹ ਵੱਡੀ ਮਾਤਰਾ 'ਚ ਹੋਲਸੇਲ ਟਾਈਪ ਦੀ ਜਿਹੜੀ ਸਮਗਲਿੰਗ ਹੈ ਉਹ ਕਰਦੇ ਹੈ। ਜਿਹੜੀ ਰਿਕਵਰੀ ਹੋਈ ਹੈ ਤੇ ਤਿੰਨ ਬੰਦੇ ਫੜੇ ਗਏ ਹੈ। ਜਿਹੜੇ ਬੰਦੇ ਫੜੇ ਗਏ ਹੈ, ਉਹਨਾਂ 'ਚੋਂ ਇਹ ਆਪਸ 'ਚ ਰਿਸ਼ਤੇਦਾਰ ਹੈ। ਇੱਕ ਖੇਪ ਜਿਹੜੀ 8 ਕਿਲੋ ਦੀ ਹੈ, ਉਹ ਖੇਪ ਜਿਹੜਾ ਰੂਟ ਸੀਗਾ, that was from J&K. ਦੂਜਾ ਜਿਹੜੀ 40 ਕਿਲੋ ਦੀ ਹੈ, ਉਹਦਾ ਜਿਹੜਾ ਰੂਟ ਸੀਗਾ, that was from Gujarat. ਹੁਣ ਇੱਥੇ ਕੀ ਕਰ ਰਹੇ ਸੀਗੇ? ਕਈ ਵਾਰ ਇਦਾਂ ਹੁੰਦਾ ਹੈ ਕਿ ਇਹਨਾਂ ਨੂੰ ਟ੍ਰਾਂਜ਼ਿਟ ਰੂਟਸ ਨਹੀਂ ਮਿਲਦੇ ਹੈ ਤੇ ਅਗਰ ਖੇਪ ਵੱਡੀ ਹੋ ਤਾਂ ਉਹਨੂੰ ਛੁਪਾਉਣ ਦਾ ਇਹਨਾਂ ਨੂੰ ਜਗ੍ਹਾ ਚਾਹੀਦੀ ਹੁੰਦੀ ਹੈ ਤੇ ਉਹ ਛੁਪਾਈ ਹੋਈ ਸੀਗੀ। ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਇਹ ਆਇਆ ਹੈ ਕਿ ਇਹ ਜਿਹੜੀ ਖੇਪ ਹੈ ਇਕੱਠੇ ਕਰਕੇ ਇਹ ਕੈਨੇਡਾ ਜਾਂ ਯੂਰੋਪੀਅਨ ਕੰਟਰੀਜ਼ 'ਚ ਜਾਣੀ ਸੀਗੀ। ਇਹ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਆਇਆ ਹੈ। ਤੇ ਖੇਪ ਜਿਹੜੀ ਹੈ, ਦੋਨੋਂ ਖੇਪਾਂ ਜਿਹੜੀ ਆਈ ਸੀਗੀਆਂ, ਇਹ ਇਹਨਾਂ ਦੀ ਲਾਰਜ ਕੁਆਂਟੀਟੀ ਹੋਰ ਵੀ ਸੀਗੀ, ਉਹ ਵੀ ਲੋਕ ਆਪਾਂ ਕਾਫੀ ਹੱਦ ਤੱਕ ਆਇਡੈਂਟੀਫਾਈ ਕਰ ਲਏ। ਇਹਨਾਂ ਦਾ ਮੋਡਸ ਆਪਰੈਂਡੀ ਸਾਨੂੰ ਪਤਾ ਲੱਗ ਗਿਆ ਤੇ ਉਹ ਵੀ ਜਲਦੀ ਗ੍ਰਿਫਤਾਰ ਹੋ ਗਿਆ।
ਇਹਦਾ ਸਰ ਹਰਪ੍ਰੀਤ ਹੈ, ਸਤਨਾਮ ਦਾ ਜਵਾਈ ਹੈ ਤੇ ਅਮਨ ਜਿਹੜੀ ਕੁੜੀ ਹੈ।
ਕੁੜੀ ਜੀ, ਜੀ।
ਤੇ ਇਹ ਪਰਚਾ ਕਦੋਂ ਤੇ ਕਿੱਥੇ ਦਰਜ ਹੋਇਆ?
ਇਹ ਜਲੰਧਰ ਹੋਇਆ ਜੀ।
ਸਰ, ਕਿੱਥੇ ਲੈ ਕੇ ਜਾਣਾ ਸੀ ਇਹਨਾਂ ਨੇ? ਅੱਗੇ ਸਪਲਾਈ ਦੇਣੀ ਸੀ ਜਾਂ ਇਹਨਾਂ ਨੇ ਬਾਹਰ ਦੇ?
ਨਹੀਂ, ਇਹਨਾਂ ਨੇ ਸਪਲਾਈ ਦੇਣੀ। ਦੇਖੋ, ਇਹਦਾ ਚੇਨ ਜਿਹੜੀ ਹੁੰਦੀ ਹੈ ਨਾ, ਜਦ ਇੰਨਾ ਵੱਡੇ ਪੱਧਰ ਤੇ ਕੰਮ ਹੁੰਦਾ ਹੈ ਤੇ ਇੱਕ ਬੰਦਾ ਦੂਜੇ ਬੰਦੇ ਨੂੰ ਜਾਣਦਾ ਨਹੀਂ ਹੈ। ਜਿਹੜਾ ਬਾਹਰ ਬੈਠਾ ਹੈਂਡਲਰ ਹੈ, ਉਹ need to know basis information ਦਿੰਦਾ ਹੈ।
ਜਿਹੜਾ ਕੈਸ਼ ਵੀ ਬੜਾ ਵੱਡੀ
ਹਾਂਜੀ, ਕੈਸ਼ ਫੜਿਆ ਜੀ, ਹੋਰ ਵੀ ਕੈਸ਼ ਰਿਕਵਰ ਹੋਇਆ ਹੈ, ਜਿਹੜਾ ਹੁਣ ਆਪਾਂ ਡਿਸਕਲੋਜ਼ ਨਹੀਂ ਕੀਤਾ। 21 ਲੱਖ ਦਾ ਕੈਸ਼ ਫੜਿਆ ਜੀ ਤੇ ਲੋਕਰ 'ਚ ਕੁਝ 20 ਲੱਖ ਦੇ ਕਰੀਬ ਕੈਸ਼ ਸੀਗਾ, ਉਹ ਵੀ ਹੁਣ ਥੋੜੀ ਦੇਰ ਪਹਿਲਾਂ ਰਿਕਵਰ ਹੋਇਆ।
ਇਹ ਜਲੰਧਰ ਰੂਟ ਸੀਗਾ ਇਹਨਾਂ ਦਾ ਜਾਂ ਫਿਰ ਇੱਥੇ ਲੁਕਾਉਣਾ
ਜਾਂ ਇੱਥੇ ਕਿਤੇ ਸਪਲਾਈ?
ਨਹੀਂ, ਨਹੀਂ, ਇਹ ਰਹਿਣ ਵਾਲੇ ਬੰਗੇ ਦੇ ਜੀ। ਇੱਥੇ ਇਹਨਾਂ ਨੇ ਇਹ ਰੂਟ ਵੀ ਤੁਸੀਂ ਕਹਿ ਲਓ ਨੰਬਰ 1, ਨੰਬਰ 2 ਟ੍ਰਾਂਜ਼ਿਟ ਲਈ ਇਹਨਾਂ ਨੇ ਛੁਪਾਉਣਾ ਸੀਗਾ।
ਇੱਕ ਇਹਨਾਂ ਨੇ ਬੈਗ ਜਿਹੜੇ ਫੜੇ ਗਏ ਆ, ਉਹਨਾਂ ਦੇ ਕੋਡ ਵਰਡ ਲੱਗਿਆ 777 999।
ਇਹ ਕੋਡ ਵਰਡ ਨਹੀਂ ਜੀ, ਇਹ ਪਿਉਰਿਟੀ ਦਾ ਸਾਈਨ ਹੈ। ਇਹ ਬਲੂ ਸਫਾਇਰ ਜਿਹੜੀ ਹੈ, ਪਿਸ਼ਾਵਰ ਦੇ ਨੇੜੇ ਤੇੜੇ ਉੱਥੇ ਫੈਕਟਰੀਆਂ ਲੱਗੀਆਂ ਹੋਈਆਂ ਪਾਕਿਸਤਾਨ 'ਚ, ਉੱਥੇ ਪੈਕ ਵੀ ਹੁੰਦੀ ਹੈ, ਉੱਥੇ ਸਟੈਂਪਿੰਗ ਵੀ ਹੁੰਦੀ ਹੈ।
ਅੱਛਾ, ਇਹ ਜਿਹੜੇ ਤਿੰਨ ਹੈਗੇ ਨੇ, ਇਹ ਮਤਲਬ ਜਿਹੜਾ ਬਾਹਰ ਨੈਟਵਰਕ ਹੈਗਾ ਹੈ, ਉਹਨਾਂ ਦਾ ਲਿੰਕ ਦੇ ਵਿੱਚ ਨਹੀਂ ਜਾਂ ਫਿਰ ਇਹ ਸਪਲਾਇਰ ਨੇ?
ਨਹੀਂ ਜੀ, ਇਹ ਸਭ ਦਾ ਆਪਸ 'ਚ ਲਿੰਕ ਹੁੰਦਾ ਹੈ। ਇੱਕ ਮੇਨ ਬੰਦਾ ਹੁੰਦਾ ਜੀ, ਉਸ ਤੋਂ ਬਾਅਦ ਅੱਗੇ ਉਹ ਨੀਡ ਟੂ ਨੋ ਬੇਸਿਸ ਤੇ ਲੋਕਾਂ ਨੂੰ ਰਿਕਰੂਟ ਵੀ ਕਰਦਾ, ਹਾਇਰ ਵੀ ਕਰਦਾ।
ਮੇਨ ਜਿਹੜਾ ਹੈਗਾ ਹੈ
ਉਹ ਬਾਹਰ ਬੈਠਾ, ਮੈਂ ਦੱਸਦਾ, ਨਵਪ੍ਰੀਤ ਹੈ। ਨਹੀਂ, ਕੋਰੀਅਰ ਵੀ ਹੈ, ਡਿਸਟ੍ਰੀਬਿਊਟਰ ਵੀ ਹੈ।
ਸਰ, ਇਹ ਤਿੰਨੋਂ ਕਿੱਥੇ ਦੇ ਰਹਿਣ ਵਾਲੇ ਨੇ?
ਅੱਛਾ, ਦੂਜੀ ਗੱਲ ਹੈ ਕਿ ਹਵਾਲਾ ਆਪਰੇਟਰਸ ਵੀ ਸਾਨੂੰ ਕੁਝ ਜਿਹੜਾ ਕੈਸ਼ ਬਾਹਰ ਜਾਂਦਾ ਹੈ, ਉਹ ਹਵਾਲਾ ਆਪਰੇਟਰਸ ਵੀ ਸਾਨੂੰ ਆਇਡੈਂਟੀਫਾਈ ਹੋ ਚੁੱਕੇ ਜੀ।
ਕਿੱਥੇ ਦੇ ਰਹਿਣ ਵਾਲੇ ਨੇ ਤਿੰਨੋਂ?
ਹਾਂਜੀ।
ਤਿੰਨੋਂ ਕਿੱਥੇ ਦੇ ਰਹਿਣ ਵਾਲੇ?
ਇਹ ਨਵਾਂ ਸ਼ਹਿਰ ਦੇ ਰਹਿਣ ਵਾਲੇ ਜੀ।